ਜੀ ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਰਬੱਤ ਦਾ ਭਲਾ ਟਰਸਟ ਵਾਲੇ ਸਾਡੇ ਨਾਲ ਅੱਜ ਮੌਜੂਦ ਨੇ ਐਸ ਪੀ ਓਬਰਾਏ ਸਾਹਿਬ ਜੀ। ਸੋ ਗਰੀਬ ਕਾ ਮੂੰਹ ਗੁਰੂ ਕੀ ਗੋਲਕ ਤੇ ਸਰਬੱਤ ਦਾ ਭਲਾ, ਸਿੱਖ ਸਮਾਜ ਵੱਲੋਂ ਹਰ ਰੋਜ਼ ਅਰਦਾਸ ਦਾ ਇੱਕ ਪਾਠ ਬਣਾਇਆ ਹੋਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਉਹ ਸਰਬੱਤ ਦਾ ਭਲਾ ਨੂੰ ਅਮਲੀ ਰੂਪ ਦੇ ਵਿੱਚ ਆਪਣੀ ਸੰਸਥਾ ਦੇ ਅਹ, ਨਾਮ ਦੇ ਕੇ ਇਹਨਾਂ ਨੇ ਉਸੇ ਤਰ੍ਹਾਂ ਦਾ ਇੱਕ ਹੈ ਜਿਹੜਾ ਕਾਰਜ ਸ਼ੁਰੂ ਕੀਤੇ ਹੋਏ ਨੇ। ਬੱਤੀ ਤੇਤੀ ਤਰ੍ਹਾਂ ਦੇ ਨੇ, ਪਰ ਅੱਜ ਅਸੀਂ ਇੱਕ ਤੇ ਚਾਨਣਾ ਪਾਵਾਂਗੇ। ਤੁਸੀਂ ਦੇਖ ਰਹੇ ਹੋ ਪਿੱਛੇ ਕਿ ਅਸੀਂ ਪਿੰਡ ਬੈਰਮਪੁਰ ਲਾਡਲ ਅ, ਰੋਪੜ ਦੇ ਪਿੰਡ 'ਚ ਮੌਜੂਦ ਹਾਂ। ਇੱਥੇ ਸ਼੍ਰੀਮਤੀ ਬਚਨੀ ਦੇਵੀ ਜੀ ਦਾ ਮਕਾਨ ਜਿਹੜਾ ਹੈ ਉਹ ਪਾ ਕੇ ਦਿੱਤਾ ਜਾ ਰਿਹਾ ਸੰਸਥਾ ਵੱਲੋਂ। ਰੋਪੜ ਜ਼ਿਲ੍ਹੇ ਵਿੱਚ ਪੰਦਰਾਂ ਦੇ ਕਰੀਬ ਮਕਾਨ ਨੇ ਤੇ ਟੋਟਲ ਪੰਦਰਾਂ ਕਰੋੜ ਦੇ ਲਗਭਗ, ਮੇਰੇ ਖਿਆਲ ਜੀ ਨਾ ਪੰਦਰਾਂ ਕਰੋੜ ਦਾ ਬਜਟ ਰੱਖਿਆ ਗਿਆ। ਜਿਹੜੇ ਹੜ੍ਹਾਂ 'ਚ ਪਿਛਲੇ ਅ, ਨੁਕਸਾਨੇ ਗਏ ਨੇ, ਜੋ ਮੁਰੰਮਤ ਹੋਣੀ ਹੈ ਉਹ ਵੀ, ਤੇ ਜਿਹੜੇ ਬਿਲਕੁਲ ਬੇਘਰੇ ਨੇ। ਇਹ ਇਹ ਪਰਿਵਾਰ ਵੀ ਕਹਿੰਦੇ ਇੱਥੇ ਪਿੰਡ ਦੇ ਅ, ਪੰਚਾਇਤ ਘਰ ਦੇ ਵਿੱਚ ਰਹਿ ਕੇ ਹੀ ਦਿਨ ਕੱਟੀ ਕਰ ਰਿਹਾ ਸੀ ਹੁਣ ਤੱਕ। ਸੋ ਅੱਜ ਸ਼ੁਰੂ ਹੋਇਆ ਤੇ ਅੱਜ ਆਪਾਂ ਅ, ਦੋ ਗੱਲਾਂ ਕਰਾਂਗੇ ਓਬਰਾਏ ਸਾਹਿਬ ਜੀ ਨਾਲ। ਜੀ ਓਬਰਾਏ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ RTVONE ਵੱਲੋਂ।
Thank you ਜੀ।
ਅ, ਓਬਰਾਏ ਸਾਹਿਬ, ਕਾਫੀ ਸਾਰੀ ਗੱਲਾਂ ਮੀਡੀਆ 'ਚ ਪਹਿਲਾਂ ਚੱਲਦੀਆਂ ਨੇ, ਖਬਰਾਂ ਤੁਹਾਡੀਆਂ ਆਉਂਦੀ ਰਹਿੰਦੀਆਂ ਨੇ, ਜਾਣੂ ਨੇ ਲੋਕ ਲਗਭਗ। ਸੋ ਅੱਜ ਦਾ ਮਕਸਦ ਇਹ ਸੀ ਗੱਲ ਕਰਨ ਦਾ ਕਿ ਆਪਣੀਆਂ ਬਾਕੀ ਦੀਆਂ ਸੰਸਥਾਵਾਂ ਜਿਹੜੀਆਂ, ਉਹਨਾਂ ਨੂੰ ਇੱਕ ਗੱਡਵਾਂ ਜਿਹਾ ਮੈਸੇਜ ਜ਼ਰੂਰ ਦਿਓ, ਜਿਹੜੀਆਂ ਹੁਣ ਵੀ ਲੰਗਰਾਂ ਛਬੀਲਾਂ ਦੀ ਦੌੜ ਦੇ ਵਿੱਚ ਉਲਝੀਆਂ ਹੋਈਆਂ ਨੇ। ਅ, ਇਸ ਦੌਰ ਦੇ ਵਿੱਚ ਵੀ ਜਿਹੜਾ ਮੈਂ ਅ, ਭੂਮਿਕਾ ਬੰਨੀ ਸੀ ਗਰੀਬ ਕਾ ਮੂੰਹ ਗੁਰੂ ਕੀ ਗੋਲਕ, ਉਸ ਪਾਸੇ ਡਿਵਰਸ਼ਨ ਦੇਣ ਵਾਸਤੇ ਤੁਸੀਂ ਆਪਣੇ ਦਿਲ ਦੇ ਵਲਵਲੇ ਜਰਾ ਸਾਂਝੇ ਕਰੋ ਜੀ।
ਨਹੀਂ, ਬਿਲਕੁਲ। ਦੇਖੋ, ਸਾਰੇ ਅਸੀਂ ਦੇਖਦੇ ਹਾਂ ਜਿਸ ਤਰ੍ਹਾਂ ਕਿ ਲੰਗਰ ਲੱਗੇ ਹੋਏ ਨੇ, ਸੜਕਾਂ ਤੇ ਲੰਗਰ ਲੱਗੇ ਆ, ਛਬੀਲਾਂ ਲੱਗੀਆਂ ਹੋਈਆਂ ਨੇ, ਸਾਰੇ ਸ਼ੂਗਰ ਦੇ ਮਰੀਜ਼ ਹੈ, ਲੇਕਿਨ ਜ਼ਬਰਦਸਤੀ ਗੱਡੀਆਂ ਰੋਕ ਰੋਕ ਕੇ ਲੰਗਰ ਖਵਾਇਆ ਜਾਂਦਾ ਹੈ।
ਜੀ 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 ਜੀ
ਟ੍ਰੈਫਿਕ ਵੀ ਜਾਮ ਹੁੰਦੀ ਹੈ, ਸਭ ਕੁਝ ਹੈ, ਜ਼ਬਰਦਸਤੀ ਕੀਤੀ ਜਾਂਦੀ ਹੈ।
ਜੀ ਜੀ
ਮੈਂ ਨਹੀਂ ਕਹਿੰਦਾ, ਮੈਂ ਅਗੇਂਸਟ ਨਹੀਂ ਹੈਗਾ ਲੰਗਰਾਂ ਦੇ, ਅਸੀਂ ਵੀ ਲਾਏ ਆ, ਲੇਕਿਨ ਅਸੀਂ ਓਪਨ ਇਸ ਤਰ੍ਹਾਂ ਲੰਗਰ ਨਹੀਂ ਲਾਉਂਦੇ ਕਦੀ ਵੀ।
ਜੀ ਜੀ ਬਿਲਕੁਲ।
ਲੰਗਰ ਦੀ ਲੋੜ ਕਦੋਂ ਪੈਂਦੀ? ਜਿੱਦਾਂ ਹੁਣ ਹੜ੍ਹ ਆ ਗਏ ਸੀ, ਅਸੀਂ ਕੁੱਕਡ ਖਾਣਾ ਵੀ ਪੈਕ ਕਰਕੇ ਦਿੱਤਾ, ਲੋਕਾਂ ਨੂੰ ਪਹੁੰਚਾਇਆ।
ਜੀ ਜੀ
ਰਾਸ਼ਨ ਚਾਹੀਦਾ ਸੀ, ਰਾਸ਼ਨ ਵੀ ਪਹੁੰਚਾਇਆ। ਕੋਵਿਡ ਵਿੱਚ ਵੀ ਰਾਸ਼ਨ ਦੀ ਲੋੜ ਸੀ, ਰਾਸ਼ਨ ਪਹੁੰਚਾਇਆ। ਉਹ ਲੰਗਰ ਹੋਰ ਟਾਈਪ ਦੀ ਸੀ, ਉਹਦੀ ਲੋੜ ਸੀ।
ਜੀ ਬਿਲਕੁਲ।
ਲੇਕਿਨ ਅਦਰਵਾਈਜ਼ ਜਿਹੜੀ ਅੱਜ ਲੋੜ ਹੈਗੀ ਆ ਲੰਗਰਾਂ ਲਾਉਣ ਦੀ, ਉਹ ਹੈਗੀ ਆ ਜਿੱਦਾਂ ਅੱਖਾਂ ਦੇ ਕੈਂਪ ਤੁਹਾਡੇ ਹੋ ਗਏ, ਜਾਂ ਤੁਹਾਡੀਆਂ ਲੈਬੋਰਟਰੀਜ਼ ਚੱਲ ਰਹੀਆਂ ਨੇ, ਜਾਂ ਤੁਹਾਡੇ ਐਜੂਕੇਸ਼ਨ ਦਾ ਹੈਗਾ, ਸਾਨੂੰ ਇੱਧਰ ਜ਼ੋਰ ਦੇਣਾ ਚਾਹੀਦਾ।
ਜੀ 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 ਜੀ
ਤੇ ਬਾਕੀ ਸੰਸਥਾਵਾਂ ਸਾਰੀਆਂ ਕਰ ਰਹੀਆਂ, ਲੇਕਿਨ ਮੇਰੇ ਸੰਸਥਾਵਾਂ ਨੂੰ ਇਹੀ ਹੁੰਦਾ ਕਿ ਹਜ਼ਾਰਾਂ ਬੱਚੇ ਅਸੀਂ ਅਡਾਪਟ ਕੀਤੇ ਹੋਏ ਨੇ, ਤੁਸੀਂ ਇਸ ਪਾਸੇ ਲੱਗੋ।
ਜੀ।
ਅਗਰ ਤੁਹਾਡੇ ਪੈਸਾ ਤੁਸੀਂ ਇਕੱਠਾ ਵੀ ਕਰਦੇ ਹੋ ਜਾਂ ਆਪਸ ਮਿਲ ਕੇ ਕਰਦੇ ਹੋ ਨਾ, ਦਸ ਦਸ ਵੀਹ ਵੀਹ ਪੱਚੀ ਪੱਚੀ ਬੱਚੇ ਅਡਾਪਟ ਕਰ ਲਓ ਜਿਹੜੇ ਐਜੂਕੇਸ਼ਨ ਦੇ ਪਲੱਸ ਟੂ ਤੋਂ ਬਾਅਦ ਕਰ ਲਓ, ਉਹਨਾਂ ਉਹਨਾਂ ਦੀਆਂ ਫੀਸਿਸ ਦੇਣੀ ਸ਼ੁਰੂ ਕਰੋ।
ਜੀ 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 ਬਿਲਕੁਲ ਜੀ।
ਭਰਿਆ ਪਿਆ ਤੁਸੀਂ ਦੇਖੋ ਪੀਜੀਆਈ ਭਰਿਆ ਪਿਆ, ਬਾਹਰ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਡੈਥਾਂ ਹੁੰਦੀਆਂ ਨੇ, ਸਿਰਫ ਉਹਨਾਂ ਕੋਲ ਦਵਾਈ ਦੇ ਪੈਸੇ ਨਹੀਂ ਹੁੰਦੇ।
ਜੀ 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 ਜੀ
ਸੋ ਉਹਨਾਂ ਨੂੰ ਦਵਾਈ ਦਵਾ ਦਿਓ, ਜਾਂ ਉਹਨਾਂ ਦੇ ਕੋਈ ਆਪਰੇਸ਼ਨ ਹੋਣ ਵਾਲੇ ਆ, ਜਾਂ ਇਸ ਤਰ੍ਹਾਂ ਦਾ ਕੰਮ ਜਿਹੜਾ ਨਾ, ਇਹਨਾਂ 'ਚ ਪੈਸਾ ਖਰਚੋ। ਜਿਹੜਾ ਦਸਵੰਧ ਗੁਰੂ ਸਾਹਿਬ ਨੇ ਕਿਹਾ ਸੀ ਕੱਢਣ ਲਈ ਨਾ, ਉਹ ਦਸਵੰਧ ਦਾ ਮਤਲਬ ਹੀ ਇਹ ਸੀ।
ਬਿਲਕੁਲ ਜੀ ਜੀ
ਹੁਣ ਪਤਾ ਲੱਗਿਆ ਨਾ, ਜਦੋਂ ਕੋਵਿਡ ਆਇਆ ਤੇ ਉਹ ਦਸਵੰਧ ਕੰਮ ਆਇਆ, ਹੜ੍ਹਾਂ 'ਚ ਕੰਮ ਆਇਆ।
ਜੀ ਬਿਲਕੁਲ ਜੀ ਜੀ
ਸੋ ਦਸਵੰਧ ਅਸੀਂ ਵੀ ਕਰ ਰਹੇ ਹਾਂ ਜੋ ਨਾ, ਤਾਂ ਦਸਵੰਧ ਕੱਢੋ। ਲੇਕਿਨ ਇੱਕ ਇੱਕ ਗੱਲ ਹੈ, ਹਾਂ
ਤਜਰਬਾ ਕਿਹੋ ਜਿਹਾ ਰਹਿੰਦਾ ਜੀ ਜਦੋਂ ਤੁਸੀਂ ਕਿਰਤ ਕਿਰਤ ਕਰੋ ਦਾ ਸਿਧਾਂਤ ਸਾਡਾ ਪਹਿਲਾ, ਉਸ ਤੋਂ ਬਾਅਦ ਹੈ ਨਾਮ ਜਪੋ ਵੰਡ ਛਕੋ। ਸਭ ਤੋਂ ਪਹਿਲਾਂ ਕਿਰਤ ਕਰੋ, ਤੇ ਕਿਰਤ ਵਾਸਤੇ ਤੁਸੀਂ ਬਹੁਤ ਵਧੀਆ ਕਰਦੇ ਹੋ, ਜਿਵੇਂ ਸਿਲਾਈ ਮਸ਼ੀਨਾਂ ਦਾ ਹੈ, ਤੁਸੀਂ ਵੋਕੇਸ਼ਨਲ ਕੋਰਸਸ ਵਗੈਰਾ ਵਾਸਤੇ ਬੱਚਿਆਂ ਦੀ ਫੀਸਾਂ ਭਰਦੇ ਹੋ, ਉਹ ਜਦੋਂ ਹੋ ਗਏ ਨੇ ਜਿਹੜੇ ਕੋਈ ਕੰਮ ਕਾਜ, ਉਸ ਤੋਂ ਬਾਅਦ ਦਾ ਤਜਰਬਾ ਕਿਹੋ ਜਿਹਾ ਰਿਹਾ ਤੁਹਾਨੂੰ ਜਦੋਂ ਮਿਲਦੇ ਨੇ?
ਬੜਾ ਅੱਛਾ ਬੜਾ ਅੱਛਾ ਤਜਰਬਾ ਹੈ ਜੀ। ਮੈਂ ਜਾ ਕੇ ਦੇਖਿਆ, ਪਿੰਡਾਂ 'ਚ ਪੁੱਛਿਆ ਜਾ ਕੇ, ਸਾਡੀ ਟੀਮਾਂ ਜਾਂਦੀਆਂ ਵੀ ਅਸੀਂ ਇੰਨੇ ਬੱਚੇ ਸਾਡੇ ਪਾਸ ਆਊਟ ਹੋਏ ਸੀ, ਵੀ ਕੀ ਕਰ ਰਹੇ ਹੋ?
ਜੀ ਜੀ
ਮੈਂ ਹੁਣੀ ਦੱਸ ਕੇ ਹਟਿਆ ਕਿ ਜਿਹੜਾ ਅਸੀਂ ਇੱਥੇ ਕੰਪਿਊਟਰ ਸੈਂਟਰ ਚੱਲ ਰਹੇ, ਸਾਈ ਸੈਂਟਰ ਚੱਲ ਰਹੇ ਨੇ, ਬਿਊਟੀਸ਼ਨ ਕੋਰਸਸ ਚੱਲ ਰਹੇ ਨੇ। ਇਹ ਤੋਂ ਇਲਾਵਾ ਜਿਹੜਾ ਅਸੀਂ ਸ਼ੁਰੂ ਕੀਤਾ ਸੀ ਟਾਈਪਿੰਗ ਐਂਡ ਸ਼ਾਰਟ ਹੈਂਡ ਦਾ, ਉਹ 'ਚ ਬੜੇ ਅੱਛੇ ਰਿਜ਼ਲਟ ਸਾਡੇ ਆਏ ਨੇ।
ਜੀ ਜੀ ਜੀ
ਸਾਡੇ ਹੁਣ ਤੱਕ ਤਕਰੀਬਨ ਇੱਕ ਸੌ ਸੱਠ ਬੱਚੇ ਅਸੀਂ ਕਰ ਚੁੱਕੇ ਹਾਂ, ਪਾਸ ਆਊਟ ਹੋ ਚੁੱਕੇ, ਡਿਪਲੋਮੇ ਲੈ ਚੁੱਕੇ ਆ।
ਜੀ ਬਿਲਕੁਲ ਜੀ
ਅ, ਚਾਰ ਸੈਸ਼ਨ ਲੱਗੇ ਉਹਨਾਂ ਦੇ ਛੇ ਛੇ ਮਹੀਨੇ ਦੇ, ਤੇ ਉਹਨਾਂ ਚੋਂ ਤਕਰੀਬਨ ਸੱਠ ਪਰਸੈਂਟ ਸੱਠ ਪੰਜ ਪਰਸੈਂਟ ਲੋਕਾਂ ਨੂੰ ਜੌਬ ਮਿਲ ਚੁੱਕੀ ਹੈ ਉੱਥੇ। ਸੋ ਉਦੋਂ ਬੜੀ ਖੁਸ਼ੀ ਹੁੰਦੀ ਜਦੋਂ ਸਾਡਾ ਬੱਚਾ ਕੋਈ ਕੋਰਸਿਸ ਕਰਾ ਕੇ ਸਾਡੇ ਤੋਂ ਡਿਪਲੋਮੇ ਲੈ ਕੇ ਤੇ ਅਗਲੇ ਜੌਬ ਕਰਦੇ ਆ।
ਜੀ ਜੀ
ਹੁਣ ਜਿਵੇਂ ਸਟਿਚਿੰਗ ਦੀਆਂ ਲੜਕੀਆਂ ਸੀਗੀਆਂ, ਪੁੱਛਿਆ, ਮੈਂ ਕਿਹਾ ਬੇਟਾ ਕਿੱਦਾਂ ਕਿ ਤੁਸੀਂ ਕੋਰਸ ਕੀਤੇ ਸੀ? ਕਹਿੰਦੇ ਅੰਕਲ ਅਸੀਂ ਆਪਣੇ ਪਿੰਡਾਂ ਦੇ ਵਿੱਚ ਹੀ ਹਾਂ, ਸਾਡੇ ਪਿੰਡ 'ਚ ਕੋਈ ਬੰਦਾ ਸੂਟ ਜਾਂ ਕੋਈ ਅ, ਸੂਟ ਸਵਾਉਣਾ, ਪਜਾਮਾ ਸਵਾਉਣਾ, ਕੁੜਤਾ ਸਵਾਉਣਾ, ਬਾਹਰ ਨਹੀਂ ਜਾਂਦਾ ਕੋਈ।
ਜੀ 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 ਜੀ
ਜੇ ਬਾਹਰ ਚਾਰ ਸੌ ਰੁਪਏ ਦੇਣਾ ਤਾਂ ਅਸੀਂ ਢਾਈ ਸੌ ਰੁਪਏ ਸੀ ਦਿੰਦੀਆਂ, ਤੇ ਅਸੀਂ ਤਿੰਨ ਸਾਢੇ ਤਿੰਨ ਸੌ ਚਾਰ ਸੌ ਰੁਪਇਆ ਰੋਜ਼ ਦਾ ਕਮਾ ਲੈਂਦੀਆਂ ਨੇ।
ਸਭ ਤੋਂ ਵੱਡੀ ਗੱਲ ਜੀ, ਆਪਣੇ ਪਰਿਵਾਰ 'ਚ ਹੀ ਚਾਰ ਪੰਜ ਲੇਡੀਜ਼ ਹੁੰਦੀਆਂ ਜਿਹੜੀਆਂ ਉਹ ਜਿਹੜੀ ਸਿਲਾਈ ਦਾ ਪੈਸਾ ਨਾ ਉਹ ਦਿੰਦੇ।
ਹਾਂ ਬਿਲਕੁਲ, ਹਾਂ ਨਹੀਂ ਉਹ ਸਾਰੇ ਪਿੰਡਾਂ ਦਾ ਕੁਛ ਸਾਡੇ ਇਸ ਤਰ੍ਹਾਂ ਕੀਤਾ ਕਿ ਜਿਹੜੀਆਂ ਅੱਛੀਆਂ ਲੜਕੀਆਂ ਸੀਗੀਆਂ, ਪੜ੍ਹੀਆਂ ਲਿਖੀਆਂ ਸੀਗੀਆਂ, ਉਹਨਾਂ ਨੇ ਕੋਰਸਸ ਕਰਕੇ ਉਹਨਾਂ ਨੇ ਸੈਂਟਰ ਖੋਲ੍ਹ ਲਏ ਪਿੰਡਾਂ ਵਿੱਚ।
ਜੀ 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 ਜੀ
ਸੈਂਟਰ ਖੋਲ੍ਹ ਕੇ ਫਿਰ ਸਾਡੇ ਆਪਣੇ ਸਾਡੇ ਸੋਰਸਿਸ ਨੇ, ਅਸੀਂ ਫਿਰ ਲੁਧਿਆਣੇ ਜਿੱਦਾਂ ਇਹਨਾਂ ਨੇ ਇੰਡਸਟਰੀਸਟ ਬੈਠੇ ਸਾਰੇ ਨਾ, ਉਹਨਾਂ ਕੋਲੋਂ ਅਸੀਂ ਉਹਨਾਂ ਨੂੰ ਸਭ ਕੰਟੈਕਟ ਦਵਾਤੇ ਆ ਕਿ ਜਿਨ੍ਹਾਂ ਨੇ ਐਕਸਪੋਰਟ ਕਰਨਾ ਕੁਛ ਵੀ, ਬਲਕ ਵਿੱਚ ਆਰਡਰ ਜਾਂਦਾ, ਮਟੀਰੀਅਲ ਦਿੰਦੇ ਨੇ ਉੱਥੇ ਪਿੰਡ ਦੇ ਵਿੱਚ, ਉਹ ਸੇ ਕੇ ਅੱਧੇ ਰੇਟ ਤੇ ਕੰਮ ਹੋ ਜਾਂਦਾ, ਨਾਲੇ ਉਹਨਾਂ ਨੂੰ ਪੈਸਾ ਮਿਲ ਗਿਆ, ਨਾਲੇ ਇਹਨਾਂ ਨੂੰ ਬਚਤ ਹੋ ਗਈ।
ਜੀ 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 ਜੀ
ਸੋ ਇਹ ਤਰੀਕੇ ਨਾਲ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਦੂਜਾ ਸੰਸਥਾਵਾਂ ਦੀ ਗੱਲ ਕੀਤੀ, ਮੈਂ ਤੇ ਆਮ ਪਬਲਿਕ ਨੂੰ ਵੀ ਕਹਿੰਦਾ ਕਿ ਦਸਵੰਧ ਜ਼ਰੂਰ ਕੱਢੋ।
ਜੀ ਜੀ ਬਿਲਕੁਲ
ਤੁਹਾਡੀ ਜਿੰਨੀ ਨੇਕ ਕਮਾਈ ਹੈ, ਚਾਹੇ ਤੁਸੀਂ ਸੌ ਰੁਪਇਆ ਕੱਢੋ, ਦਸ ਰੁਪਏ ਖਰਚੋ, ਜੋ ਵੀ ਕੱਢੋ। ਲੇਕਿਨ ਦੂਸਰੀ ਗੱਲ ਮੈਂ ਇਹ ਵੀ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਹੜੇ ਦਾਨ ਪੁੰਨ ਦੇਣਾ ਤੁਸੀਂ ਨਾ ਜੀ, ਤੇ ਅੱਖਾਂ ਖੋਲ੍ਹ ਕੇ ਦਿਓ, ਅੱਖਾਂ ਬੰਦ ਕਰਕੇ ਦਾਨ ਨਾ ਦਿਓ।
ਜੀ ਬਿਲਕੁਲ
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਗਰ ਤੁਹਾਡੀ ਜੇਬ 'ਚੋਂ ਸੌ ਰੁਪਇਆ ਨਿਕਲਿਆ ਤੇ ਉਹ ਗਿਆ ਕਿੱਥੇ ਹੈ, ਕਿਹਦੇ ਕੰਮ ਆਇਆ।
ਜੀ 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 ਜੀ।
ਸੋ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਸੋਚ ਸਮਝ ਕੇ ਜਿਹੜਾ ਸੀ ਨਾ ਦਾਨ ਕਰੋ।
ਤੇ ਅਖੀਰਲਾ ਸਵਾਲ ਜੀ ਕਿ ਸੌਖਾ ਤਰੀਕਾ ਕੀ ਹੈ ਲੋੜਵੰਦ ਜਿਹੜੇ ਨੇ ਖਾਸ ਕਰਕੇ ਪੜ੍ਹਾਈ ਨੂੰ ਲੈ ਕੇ ਜੋ ਬੁਨਿਆਦੀ ਲੋੜਾਂ ਨੂੰ ਕਿਵੇਂ ਪਹੁੰਚ ਕਰਨਾ ਆਪਣੇ ਸਰਬੱਤ ਦਾ ਭਲਾ ਟਰਸਟ ਨਾਲ?
ਦੇਖੋ ਸਾਡੇ ਤੀਹ ਆਫਿਸ ਪੰਜਾਬ 'ਚ ਹੈਗੇ ਨੇ।
ਜੀ
ਮੈਂ ਜਦੋਂ ਦੱਸ ਕੇ ਹਟਿਆ ਕਿ ਸਾਡਾ ਸਾਢੇ ਕੁ ਬਾਈ ਤੇਈ ਸੌ ਰੁਪਏ ਸਾਡਾ ਮੈਂਬਰ ਹੈਗਾ ਟੋਟਲ ਮਿਲਾ ਕੇ, ਸਾਰੀਆਂ ਸਟੇਟਾਂ 'ਚ ਮਿਲਾ ਕੇ ਗਿਆਰਾਂ ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ।
ਜੀ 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 ਜੀ
ਲੇਕਿਨ ਸਾਡੇ ਹਰ ਡਿਸਟ੍ਰਿਕਟ ਦੀ ਟੀਮ, ਜਿੱਦਾਂ ਰੋਪੜ ਦੇ ਜੱਗੀ ਸਾਹਿਬ ਖੜੇ ਆ, ਪਟਿਆਲੇ ਦੀ ਵੱਖਰੀ ਟੀਮ ਆ, ਹਰ ਡਿਸਟ੍ਰਿਕਟ ਦੀਆਂ ਤੀਹ ਟੀਮਾਂ ਨੇ ਪੰਜਾਬ ਦੇ ਵਿੱਚ।
ਜੀ ਜੀ ਹੂੰ ਹੂੰ
ਤੋਂ ਹੁਣ ਤਕਰੀਬਨ ਸਾਰਿਆਂ ਨੂੰ ਪਤਾ ਹੈ ਕਿ ਜਿਸ ਵੇਲੇ ਸਾਡੇ ਕੈਂਪ ਲੱਗਦੇ ਅੱਖਾਂ ਦੇ, ਹੁਣ ਤੱਕ ਸਾਢੇ ਛੇ ਸੌ ਕੈਂਪ ਲਾ ਚੁੱਕੇ ਹਾਂ, ਇੱਕ ਲੱਖ ਤੋਂ ਉੱਤੇ ਅਸੀਂ ਆਪਰੇਸ਼ਨ ਕਰ ਚੁੱਕੇ ਹਾਂ।
ਜੀ ਜੀ ਜੀ
ਸੋ ਜਿਹੜੇ ਕੈਂਪ ਲੱਗਦਾ ਬੋਰਡ ਲੱਗੇ ਹੁੰਦੇ ਨੇ ਉੱਥੇ, ਤਾਂ ਪਬਲਿਕ ਸਾਰਿਆਂ ਨੂੰ ਪਤਾ ਕਿ ਕਿਹਨੂੰ ਅਪਰੋਚ ਕਰਨੀ ਹੈ।
ਜੀ ਠੀਕ ਹੈ ਜੀ
ਸਾਡੇ ਕਿਸੇ ਲੈਬੋਰਟਰੀਆਂ ਨਹੀਂ ਚੱਲ ਰਹੀਆਂ ਨੇ, ਕਿਸੇ ਲੈਬੋਰਟਰੀ ਵਿੱਚ ਅਪਰੋਚ ਕਰ ਲਓ, ਸਾਡੇ ਸਾਰੇ ਫਾਰਮ ਪਏ ਹੋਏ ਨੇ। ਕਿਸੇ ਕਿਸਮ ਦੀ ਹੈਲਪ ਉਹਨਾਂ ਨੂੰ ਚਾਹੀਦੀ ਹੈ, ਚਾਹੇ ਉਹ ਐਜੂਕੇਸ਼ਨ ਦੀ ਹੈ, ਚਾਹੇ ਉਹ ਤੁਹਾਡੀ ਮੈਡੀਕਲ ਦੀ ਹੈਲਪ ਚਾਹੀਦੀ ਹੈ, ਚਾਹੇ ਉਹਨਾਂ ਨੂੰ ਵੈਸੇ ਫਾਈਨੈਂਸ਼ੀਅਲੀ ਹੈਲਪ ਚਾਹੀਦੀ ਹੈ, ਤਾਂ ਫਾਰਮ ਭਰ ਦੇਣ ਆਪਣਾ, ਉਹ ਉਹ ਫਾਰਮ ਭਰ ਕੇ ਉੱਥੇ ਦੇਣਗੇ, ਉਹ ਸਾਡੇ ਹੈੱਡ ਆਫਿਸ ਪਹੁੰਚ ਜਾਏਗਾ।
ਜੀ ਜੀ ਜੀ
ਉੱਥੇ ਫਿਰ ਅਸੀਂ ਸਾਡੀ ਪੂਰੀਆਂ ਟੀਮਾਂ ਲੱਗੀਆਂ ਹੋਈਆਂ ਨੇ ਉੱਥੇ, ਤੇ ਉਹ ਸਾਰਾ ਸਕਰੂਟਨੀ ਕਰਕੇ ਤੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਜਿਹੜਾ ਉਹ 'ਤੇ ਐਕਸ਼ਨ ਲੈ ਲੈਂਦੇ ਹਾਂ ਅਸੀਂ।
ਜੀ ਜੀ ਜੀ
ਜਿੱਦਾਂ ਹੁਣ ਤੁਹਾਡੇ ਇੱਥੋਂ ਰੋਪੜ ਤੋਂ ਤਕਰੀਬਨ ਸਾਡੇ ਜਿੰਨੇ ਵੀ ਫਾਰਮ ਗਏ ਸੀ, ਕੁਝ ਫਾਰਮ ਰਿਜੈਕਟ ਹੋ ਗਏ, ਕੁਝ ਸਾਡੀਆਂ ਟੀਮਾਂ ਆਉਂਦੀਆਂ ਨੇ ਸਰਵੇ ਕਰਨ ਲਈ, ਤੇ ਪੂਰਾ ਛਾਣਨੀ ਲਾ ਕੇ ਫਿਰ ਦਿੰਦੇ ਹਾਂ ਪੈਸਾ ਅਸੀਂ।
ਜੀ ਠੀਕ ਹੈ ਜੀ
ਇਹ ਤਾਂ ਹੈ ਨਹੀਂ ਕਿ ਸਾਨੂੰ ਮੁਫਤ ਦਾ ਪੈਸਾ ਆਇਆ ਤਾਂ ਅਸੀਂ ਵੰਡੀ ਜਾਣਾ, ਜਾਂ ਸਰਕਾਰੀ ਪੈਸਾ ਤਾਂ ਹੈ ਨਹੀਂ ਇਹ, ਤੇ ਬੜਾ ਸੋਚ ਸਮਝ ਕੇ ਲਾਉਣਾ ਪੈਂਦਾ।
ਜੀ ਬਿਲਕੁਲ ਜੀ
ਤੇ ਜਿੰਨੇ ਸਾਡੇ ਕੋਲ ਘਰ ਹੁੰਦੇ ਨੇ ਬਣਨ ਵਾਲੇ, ਜਿਸ ਤਰ੍ਹਾਂ ਦੇਖਿਆ ਇੱਥੇ ਲੋੜ ਸੀ ਬੀਬੀ ਨੂੰ, ਅਸੀਂ ਪੰਜ ਮਿੰਟ ਲਾਏ ਵੀ ਕਰ ਦਿਓ।
ਜੀ ਬਿਲਕੁਲ
ਹੁਣ ਸਗੋਂ ਇਹ ਵੀ ਕਿਹਾ ਮੈਂ, ਜਿੰਨੇ ਅਸੀਂ ਪਾਸ ਕੀਤੇ ਹੋਏ ਸੀ ਪੈਸੇ ਠੀਕ ਆ, ਨਹੀਂ ਨੀਵਾਂ ਸੀ, ਮੈਂ ਕਿਹਾ ਥੋੜ੍ਹਾ ਉੱਚਾ ਕਰੋ, ਥੋੜ੍ਹੇ ਬਹੁਤੇ ਪੈਸੇ ਹੋਰ ਹੋਣਗੇ ਅਸੀਂ ਹੋਰ ਦੇ ਦਿਆਂਗੇ, ਲੇਕਿਨ ਮਕਾਨ ਬਾਰ ਬਾਰ ਤਾਂ ਬਣਨਾ ਨਹੀਂ।
ਬਿਲਕੁਲ ਜੀ।
ਤੇ ਹੁਣ ਮੈਂ ਆਂਦੇ ਨਿਗਾਹ ਮੇਰੀ ਉੱਥੇ ਪਈ ਕਿ ਉਹ ਘਰ ਇੰਨਾ ਉੱਚਾ ਹੈਗਾ, ਪਿੱਛੇ ਬਿਲਕੁਲ ਖਾਲੀ ਜਗ੍ਹਾ, ਨਾਲੀ ਜੀ ਹੈ, ਤੇ ਪਾਣੀ ਦੀ ਮਾਰ ਦੁਬਾਰਾ ਫਿਰ ਪੈਣੀ ਹੈ, ਫਿਰ ਢੱਠੇਗਾ।
ਹਾਂਜੀ
ਇਸ ਲਈ ਬੈਟਰ ਹੈ ਕਿ ਹੁਣ ਥੋੜ੍ਹੇ ਹੋਰ ਪੈਸੇ ਲਾ ਕੇ ਇਹਨੂੰ ਆਪਾਂ ਦੋ ਢਾਈ ਫੁੱਟ ਚੱਕ ਲਈਏ, ਚੁੱਕ ਕੇ ਬਣਾਈਏ ਅਸੀਂ। ਸੋ ਇਸ ਤਰੀਕੇ ਨਾਲ ਸਾਡੇ ਸਾਰੇ ਜਿਹੜੇ।
ਸ਼ੁਕਰਾਨਾ ਸਰ, ਸ਼ੁਕਰਾਨਾ ਜੀ। ਤੇ ਸਾਡੇ ਨਾਲ ਅ, ਸਿੱਧਾ ਸਿੱਧਾ ਵਾਹ ਵਾਸਤਾ ਪੈਂਦਾ ਜੀ ਜੱਗੀ ਸਾਹਿਬ ਜੀ ਨਾਲ, ਜਿਹੜੇ ਕਿ ਨਿਸ਼ਕਾਮ ਤੁਹਾਡੇ ਨਾਲ ਟੀਮ ਦੀ ਗੱਲ ਕੀਤੀ ਹੈ। ਸਰ, ਕਿਹੋ ਜਿਹਾ ਮਹਿਸੂਸ ਹੁੰਦਾ ਤੁਹਾਨੂੰ ਸਾਰੇ ਇਸ ਕਾਰਜ ਦੇ ਵਿੱਚ ਤੁਸੀਂ ਵਿਚਰਦੇ ਹੋ ਤੇ ਤੁਹਾਡੀ ਟੀਮ ਨੂੰ?
ਸਰ, ਮੈਂ ਤਾਂ ਬਹੁਤ ਅੱਛਾ ਮਹਿਸੂਸ ਕਰਦਾ ਹਾਂ। ਓਬਰਾਏ ਸਾਹਿਬ ਦਾ ਬਹੁਤ ਵੱਡੀ ਦੇਣ ਹੈ ਜੋ ਪੰਜਾਬ 'ਚ ਸਾਰੇ ਕਰ ਰਹੇ, not only in Punjab, Himachal, Haryana, Jammu Kashmir ਔਰ ਰਾਜਸਥਾਨ ਤੇ ਸਾਰੀਆਂ ਸਟੇਟਾਂ 'ਚ ਗੌਰਵ ਕਰ ਰਹੇ, ਹਰ ਜਗ੍ਹਾ ਇਸ ਸਮਾਜ ਸੇਵਾ ਦਾ ਕੰਮ ਕਰ ਰਹੇ।
ਜੀ ਜੀ
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਜਿਹੜਾ ਲੋੜਵੰਦ ਪਰਿਵਾਰ ਹੈ ਬਚਨ ਦੇਵੀ ਦਾ, ਅਸੀਂ ਉਹਨੂੰ ਮਕਾਨ ਦੇ ਬਣਾ ਕੇ ਦੇ ਰਹੇ ਹਾਂ।
ਬਚਨ ਦੇਵੀ ਜੀ।
ਉਹਦਾ ਪੂਰਾ ਖਰਚਾ ਹੈ ਇਹ ਸਾਡਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਉਠਾ ਰਿਹਾ।
ਜੀ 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 ਸੋ ਸ਼ੁਕਰੀਆ ਦੋਸਤੋ। ਅ, ਤੁਸੀਂ ਦੇਖਿਆ ਕਿ ਅ, ਇੱਕ ਮੈਸੇਜ ਮੈਂ ਦੁਹਰਾ ਦਿੰਦਾ ਫਿਰ, ਓਬਰਾਏ ਸਾਹਿਬ ਦਾ ਵੀ ਸੀ ਜਿਵੇਂ ਕਿ ਸਾਰਿਆਂ ਨੂੰ ਦਸਵੰਧ ਜਿਹੜਾ ਹੈ ਅੱਖਾਂ ਖੋਲ ਕੇ, ਸੋਚ ਕੇ, ਸਮਝ ਕੇ, ਗਰੀਬ ਕਾ ਮੂੰਹ ਗੁਰੂ ਕੀ ਗੋਲਕ ਵਾਲੀ ਗੱਲ ਜਿਹੜੀ ਦਿਮਾਗ ਦੇ ਵਿੱਚ ਰੱਖ ਕੇ ਹੀ ਅੱਗੇ ਕਰੋ। ਮੈਂ ਗੁਰਵਿੰਦਰ ਰੋਮੀ, R T V one Ropar ਤੋਂ ਜੀ। ਜੀ ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।